ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54,422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ, ਹੋਰ ਪੜ੍ਹੋ। ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ੍ਹ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਆਮ ਆਦਮੀ ਪਾਰਟੀ ਦੇ ਨਵਨਿਯੁਕਤ ਜ਼ਿਲ੍ਹਾ ਪ੍ਰਧਾਨ Joban Randhawa ਪੱਤਰਕਾਰ ਵਾਰਤਾ ਕਰਨ ਪਹੁੰਚੇ ਨੇ, ਗੱਲਬਾਤ ਕਰ ਲਾਂਗੇ। ਕੀ ਹੈ ਇਸ ਪੱਤਰਕਾਰਤਾ ਵਿੱਚ ਖਾਸ, ਕੀ ਰਹੇਗਾ ਆਉਣ ਵਾਲੇ ਦਿਨਾਂ ਦੇ ਵਿੱਚ? ਰੰਧਾਵਾ ਸਾਹਿਬ, ਪਹਿਲੀ ਪੱਤਰਕਾਰ ਵਾਰਤਾ, ਅਹੁਦਾ ਲੈ ਕੇ ਆਏ ਹੋ, ਕੀ ਮੇਨ ਮੁੱਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਇੱਕ ਵਰਕਰ ਮਿਲਣੀ ਰੱਖ ਰਹੇ ਹਾਂ ਪੂਰੇ ਜ਼ਿਲ੍ਹੇ ਦੇ ਵਰਕਰਾਂ ਦੀ, ਜੋ ਕਿ ਅੱਜ ਤੱਕ ਕਦੇ ਨਹੀਂ ਹੋਈ। ਇਹ ਜਿਹੜਾ ਆਈਡੀਆ ਸੀਗਾ, ਇਹ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਸੀਗਾ, ਕਿਉਂਕਿ ਉਹ ਕਹਿੰਦੇ ਸੀ ਵੀ ਤੂੰ ਇੱਕ ਨੌਜਵਾਨ ਜ਼ਿਲ੍ਹਾ ਪ੍ਰਧਾਨ ਬਣਿਆ ਹੈ ਤੇ ਦਰਜਾ ਬਦਰਜਾ ਹਰ ਇੱਕ ਵਰਕਰ ਜਿਹੜਾ ਅਖੀਰਲੀ ਕਤਾਰ ਦਾ ਵੀ ਵਰਕਰ ਹੈ, ਉਹਦੇ ਨਾਲ ਇੱਕ ਤੁਸੀਂ ਰੂਬਰੂ ਹੋਣਾ ਹੈ। ਸੋ ਉਹਦੇ ਤਹਿਤ ਹੀ ਅਸੀਂ ਇੱਕ ਇਹ ਸਮਾਗਮ ਰੱਖਿਆ ਹੈ ਤੇ ਬੜੇ ਮਾਣ ਵਾਲੀ ਗੱਲ ਹੈ ਕਿ ਮੈਂ ਇੱਕ ਨਿਮਾਣਾ ਜਿਹਾ ਵਰਕਰ ਪਾਰਟੀ ਦਾ, ਜਿਨ੍ਹਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ, ਤੇ ਮੈਨੂੰ ਹੌਸਲਾ ਅਫਜ਼ਾਈ ਦੇਣ ਸ਼੍ਰੀ ਮਨੀਸ਼ ਸਿਸੋਦੀਆ ਜੀ ਖੁਦ ਆਪ ਆ ਰਹੇ ਨੇ ਇੱਥੇ, ਉਹਨਾਂ ਦੇ ਨਾਲ ਅਮਨ ਅਰੋੜਾ ਜੀ ਇੱਥੇ ਆ ਰਹੇ ਨੇ, ਸੰਜੀਵ ਅਰੋੜਾ ਜੀ ਇੱਥੇ ਆ ਰਹੇ ਨੇ, ਰਾਜਵੀਰ ਘੁੰਮਣ ਜੀ OSD CM ਸਾਹਿਬ ਉਹ ਆ ਰਹੇ ਨੇ, ਤਰਨਪ੍ਰੀਤ ਸੋਨ ਜੀ ਮੰਤਰੀ ਸਾਹਿਬ ਉਹ ਆ ਰਹੇ ਨੇ। ਸੋ ਇਹ ਜਿਹੜਾ ਅੱਜ ਦਾ ਜਿਹੜਾ ਪ੍ਰੈਸ ਦਾ ਮੁੱਦਾ ਸੀਗਾ, ਉਹ ਇਸ ਮੀਟਿੰਗ ਦੀ ਜਾਣਕਾਰੀ ਦੇਣ ਲਈ ਸੀਗਾ ਕਿ ਕੋਈ ਵੀ ਵਰਕਰ ਸਾਡਾ ਆਮ ਆਦਮੀ ਪਾਰਟੀ ਦਾ, ਜਿਹਨੇ ਕਦੀ ਵੀ ਸਾਡੀ ਪਾਰਟੀ ਲਈ ਹਾਂ ਦਾ ਨਾਅਰਾ ਮਾਰਿਆ ਹੋਵੇ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਖੁੱਲ੍ਹਾ ਸੱਦਾ ਹੈ ਕਿ ਉਹ ਉੱਥੇ ਆਉਣ ਤੇ ਆ ਕੇ ਆਪਣੇ ਲੀਡਰਸ਼ਿਪ ਦੇ ਨਾਲ ਰੂਬਰੂ ਹੋਣ।
ਕੀ ਵਿਚਾਰ ਸਾਂਝੇ ਕੀਤੇ ਜਾਣਗੇ? ਜ਼ਿਲ੍ਹਾ ਪ੍ਰਧਾਨ ਬਣੇ ਹੋ, ਇੰਨੀਆਂ ਸ਼ਖਸੀਅਤਾਂ ਸੱਦ ਰਹੇ ਹੋ, ਬਟਾਲੇ ਲਈ ਕੁਝ ਖਾਸ ਲੈ ਰਹੇ ਹੋ?
ਦੇਖੋ, ਮੈਂ ਬਟਾਲੇ ਲਈ ਆਲਰੇਡੀ ਸਾਡੇ ਇੱਥੇ ਜਿਹੜੇ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਦਿਨ ਰਾਤ ਮਿਹਨਤ ਕਰ ਰਹੇ ਨੇ। ਸ਼ੈਰੀ ਕਲਸੀ ਜੀ ਨੇ ਮੇਰੀ ਡਿਊਟੀ ਲਾਈ ਹੈ ਕਿ ਤੂੰ ਪੂਰੇ ਜ਼ਿਲ੍ਹੇ ਦੇ ਵਿੱਚ ਫਿਰ ਕੇ ਸੱਤੇ ਦੀਆਂ ਸੱਤੇ ਸੀਟਾਂ ਜਿਹੜੀਆਂ ਵਾ ਉਹ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣੀਆਂ। ਸੋ ਇਹੋ ਜਿਹੜਾ ਏਜੰਡਾ ਸਾਡਾ ਮੁੱਖ ਹੋਊਗਾ। ਲੀਡਰਸ਼ਿਪ ਨੇ ਵੀ ਉਸੇ ਦਿਨ ਵਰਕਰਾਂ ਦੇ ਨਾਲ ਇਹੋ ਰਾਬਤਾ ਕਰਨਾ ਹੈ ਕਿ ਹੁਣ ਤਗੜੇ ਹੋ ਜਾਓ। ਆਪਾਂ ਜਿਹੜਾ ਗੁਰਦਾਸਪੁਰ ਜ਼ਿਲ੍ਹਾ 2022 ਦੇ ਵਿੱਚ ਘੱਟ ਸੀਟਾਂ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਸੀ ਸਾਡੀ ਸਰਕਾਰ ਦੇ ਵਿੱਚ, ਜਿਹੜਾ ਯੋਗਦਾਨ ਗੁਰਦਾਸਪੁਰ ਜ਼ਿਲ੍ਹੇ ਦਾ ਘੱਟ ਸੀਗਾ, ਇਸ ਵਾਰੀ ਸੱਤੇ ਦੇ ਸੱਤੇ ਸੀਟਾਂ ਜਿੱਤ ਕੇ ਸਰਕਾਰ ਦੇ ਵਿੱਚ ਪੂਰਾ ਯੋਗਦਾਨ ਪਾਵਾਂਗੇ।
ਜ਼ਿਲ੍ਹਾ ਪ੍ਰਧਾਨ ਬਣਦੇ 27 ਦੀ ਤਿਆਰੀ ਸ਼ੁਰੂ ਕਰਤੀ।
ਬਿਲਕੁਲ ਜੀ, ਜਿਹੜਾ ਪਾਰਟੀ ਨੇ ਔਰ ਸ਼ੈਰੀ ਭਾਜੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਉਹ ਦਿੱਤੀ ਹੀ ਇਸ ਕਰਕੇ ਹੈ ਕਿ ਤੂੰ ਇੱਕ ਨੌਜਵਾਨ ਲੀਡਰ ਹੈ ਔਰ ਆਪਾਂ ਦਿਨ ਰਾਤ ਇੱਕ ਮਿਹਨਤ ਕਰਕੇ, ਇੱਕ ਕਰਕੇ, ਦਿਨ ਰਾਤ ਇੱਕ ਕਰਕੇ ਅਸੀਂ ਵਰਕਰਾਂ ਦੇ ਨਾਲ ਰਾਬਤਾ ਕਾਇਮ ਕਰਕੇ, ਵਰਕਰ ਤਗੜੇ ਕਰਕੇ ਹਰ ਗਲੀ ਹਰ ਘਰ ਦੇ ਵਿੱਚ ਜਾਵਾਂਗੇ ਜ਼ਿਲ੍ਹੇ ਦੇ ਔਰ ਆਪਣਾ ਸੰਗਠਨ ਮਜ਼ਬੂਤ ਕਰਕੇ ਅਸੀਂ ਫਿਰ ਪੂਰੀ ਤਾਕਤ ਦੇ ਨਾਲ ਚੁਣਾਵ ਲੜਾਂਗੇ।
ਲੁਧਿਆਣਾ ਦੀ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਹੋਣਾਂ ਨੇ ਕਿਹਾ ਸੀ ਕਿ ਜਿੱਦਾਂ ਹੀ ਇਹ ਸੀਟ ਜਿੱਤੀ ਜਾਏਗੀ, ਮੰਤਰੀ ਪਦ ਦੇ ਦਿੱਤਾ ਜਾਏਗਾ। ਚਲੋ, ਉਹਨਾਂ ਨੂੰ ਤੇ ਮਿਲ ਹੀ ਜਾਏਗਾ ਕਿਉਂਕਿ ਐਡੀ ਵੱਡੀ ਸ਼ਖਸੀਅਤ ਨੇ ਕਿਹਾ। ਇੱਕ ਚਰਚਾ ਬੜੀ ਆਮ ਛਿੜੀ ਹੋਈ ਹੈ ਕਿ ਮਾਝੇ ਦੇ ਵਿੱਚ ਇੱਕ ਨਵੀਂ ਮਿਨਿਸਟਰੀ ਆ ਰਹੀ ਹੈ, ਕੀ ਉਹ ਮਿਨਿਸਟਰੀ ਬਟਾਲੇ ਨੂੰ ਮਿਲ ਸਕਦੀ?
ਮੈਂ ਫੇਰ ਇਹੋ ਬੇਨਤੀ ਕਰਦਾ ਮੈਂ ਕਿ ਇਹ ਜਿਹੜਾ ਪ੍ਰੈਰੋਗੇਟਿਵ ਆ, ਇਹ ਜ਼ਿੰਮੇਵਾਰੀ ਆ ਜਿਹੜੀ, ਇਹ ਪਾਰਟੀ ਹਾਈ ਕਮਾਂਡ ਦੀ ਆ।
ਸ਼ੁਰੂ ਇਹ ਜ਼ਿਲ੍ਹਾ ਪ੍ਰਧਾਨ ਤੋਂ ਹੀ ਹੁੰਦੀ ਹੈ ਕਿਉਂਕਿ ਜ਼ਿਲ੍ਹਾ ਪ੍ਰਧਾਨ ਨੇ ਰਿਕਮੈਂਡ ਕਰਨਾ। ਫਿਰ ਚਲੋ ਬੇਸ਼ੱਕ ਉਹ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਖੁਦ ਵਰਕਿੰਗ ਪ੍ਰੈਜ਼ੀਡੈਂਟ ਨੇ ਪੰਜਾਬ ਦੇ, ਪਰ ਕਿਤੇ ਨਾ ਕਿਤੇ ਪਾਰਟੀ 'ਚ ਚਰਚਾ ਜ਼ਰੂਰ ਹੁੰਦੀ ਹੈ। ਕੀ ਇਹ ਚਰਚਾ ਸਹੀ ਹੈ?
ਮੈਂ ਫੇਰ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਇਹ ਪਾਰਟੀ ਦਾ ਡਿਸਿਪਲਨ ਹੈ ਨਾ, ਇਹ ਮੈਂ ਖੁਦ ਆਪ ਸਰਦਾਰ ਸ਼ੈਰੀ ਕਲਸੀ ਜੀ ਤੋਂ ਹੀ ਸਿੱਖਿਆ ਕਿ ਜੋ ਪਾਰਟੀ ਫੈਸਲਾ ਕਰੂਗੀ ਠੀਕ ਕਰੂਗੀ। ਪਰ ਹਾਂ, ਵਰਕਰਾਂ ਦੇ ਦਿਲ ਦੀ, ਮੇਰੇ ਦਿਲ ਦੀ ਜੇ ਤੁਸੀਂ ਪੁੱਛੋ ਤਾਂ ਇਹ ਬਿਲਕੁਲ ਅਸੀਂ ਜ਼ਰੂਰ ਚਾਹੁੰਦੇ ਹਾਂ ਕਿ ਸਾਡੇ ਜਿਹੜਾ ਜ਼ਿਲ੍ਹੇ ਨੂੰ ਇਹ ਕੁਛ ਨਾ ਕੁਛ ਪਾਰਟੀ ਹਾਈ ਕਮਾਂਡ ਦੇਵੇ, ਬਟ ਫਿਰ ਡਿਸਿਪਲਨ ਦੇ ਵਿੱਚ ਰਹਿ ਕੇ ਜੋ ਪਾਰਟੀ ਦਾ ਫੈਸਲਾ ਕਰੂਗੀ ਪਾਰਟੀ, ਇਹ ਅਸੀਂ ਸਿੱਖਿਆ ਹੀ ਸ਼ੈਰੀ ਕਲਸੀ ਜੀ ਤੋਂ।
ਕੀ ਲੱਗਦਾ ਕਿੰਨੇ ਪਰਸੈਂਟ ਚਾਂਸ ਆ ਕਿ, ਕਿਉਂਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਖੁਦ ਦਿੱਲੀ ਬੈਠੇ ਦੇ ਆ, ਕੀ ਲੱਗਦਾ?
ਦੇਖੋ, ਸਾਡੀ ਦਿਲੀ ਦੁਆਵਾਂ ਨੇ, ਸਾਡਾ ਵੱਡੇ ਭਰਾ ਨੇ, ਸਾਡਾ ਮਤਲਬ ਮਨੋਬਲ ਇਕੱਲੇ ਇਕੱਲੇ ਵਰਕਰ ਦਾ ਬਹੁਤ ਵਧੂਗਾ। ਉਹ ਬਿਨਾਂ ਮੰਤਰੀ ਪਦ ਤੋਂ ਵੀ ਇੰਨਾ ਕੰਮ ਕਰਦੇ ਨੇ, ਸਾਰੇ ਜ਼ਿਲ੍ਹੇ ਨੂੰ, ਸਾਰੇ ਮਾਝੇ ਨੂੰ ਉਹ ਸੰਭਾਲ ਕੇ ਰੱਖਿਆ ਹੋਇਆ ਉਹਨਾਂ ਨੇ, ਦਿਨ ਰਾਤ ਉਹ ਕੰਮ ਕਰ ਰਹੇ ਨੇ। ਤੁਸੀਂ ਲੁਧਿਆਣੇ ਇਲੈਕਸ਼ਨ ਦਾ, ਮੈਂ ਉੱਥੇ ਕੋਆਰਡੀਨੇਸ਼ਨ ਇੰਚਾਰਜ ਸੀਗਾ, ਸੋ ਮੈਂ ਉੱਥੇ ਸ਼ੈਰੀ ਭਾਜੀ ਨੂੰ ਕੰਮ ਕਰਦੇ ਦੇਖਿਆ। ਉਹਨਾਂ ਨੇ 20 ਦਿਨਾਂ 'ਚ ਇੰਨਾ ਉੱਥੇ ਦਿਨ ਰਾਤ ਇੱਕ ਕਰਕੇ ਸਾਰੀ ਇਲੈਕਸ਼ਨ ਦੀ ਇਲੈਕਸ਼ਨ ਜਿਹੜੀ ਹਵਾ ਪਲਟਤੀ। ਸੋ ਉਹ ਆਲਰੇਡੀ ਆਪਣੇ ਆਪ 'ਚ ਇੱਕ ਬਹੁਤ ਵੱਡੇ ਇਨਸਾਨ ਨੇ।
29 ਤਰੀਕ ਨੂੰ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਬਟਾਲੇ ਪਹੁੰਚ ਰਹੀ ਹੈ। ਤਾਜਪੋਸ਼ੀ ਹੋਏਗੀ ਨਵਨਿਯੁਕਤ ਜ਼ਿਲ੍ਹਾ ਪ੍ਰਧਾਨ ਦੀ। ਇਸ ਦੌਰਾਨ ਕਹਿੰਦੇ ਨੇ ਕਿ ਜਿੱਥੇ ਐਡੇ ਵੱਡੇ ਬੰਦੇ ਆ ਰਹੇ ਆ, ਉੱਥੇ ਇਹ ਵੀ ਆਸ ਹੈ ਕਿ ਮਾਝੇ ਦੇ ਜਰਨੈਲ ਕਹੇ ਜਾਣ ਵਾਲੇ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਮੰਤਰੀ ਪਦ ਦਾ ਵੀ ਜਿਹੜਾ ਹੈ ਕਿਹਾ ਜਾ ਸਕਦਾ ਕਿ ਅਗਰ ਪਾਰਟੀ ਸਮਝੇ ਤਾਂ ਦਿੱਤੀ ਜਾ ਸਕਦੀ, ਕਿਉਂਕਿ ਆਮ ਹਰ ਜ਼ੁਬਾਨ ਤੇ ਇਹ ਚਰਚਾ ਹੈ ਕਿ ਮਾਝੇ ਦੇ ਵਿੱਚ ਹੁਣ ਇੱਕ ਮਿਨਿਸਟਰੀ ਆ ਰਹੀ ਹੈ, ਪਰ ਉਹ ਮਿਨਿਸਟਰੀ ਜੋ ਹੈ ਉਹ ਸ਼ੈਰੀ ਕਲਸੀ ਦੇ ਨਾਮ ਵੀ ਲੱਗ ਸਕਦੀ ਹੈ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ।